ਆਪਣੇ ਸਿਰ ਦਾ ਤਾਜ ਜਿਹੜਾ ਲਾਹ ਕੇ ਸਾਈਂ ਮੀਆਂ ਮੀਰ ਦੇ ਚਰਨਾਂ ਵਿੱਚ ਧਰ ਦਿੱਤਾ ਏ। ਜਦੋਂ ਚਰਨਾਂ ਵਿੱਚ ਧਰ ਦਿੱਤਾ ਏ, ਗੁਰੂ ਕੀ ਸਾਧ ਸੰਗਤ, ਸਿਰ ਦਾ ਤਾਜ ਸਾਈਂ ਜਾਣਾ ਏ। ਇੱਕ ਨਾ ਇੱਕ ਦਿਨ ਮੇਰੇ ਮਹਿਲ ਮਾੜੀਆਂ ਸੱਖਣੇ ਰਹਿ ਜਾਣੇ ਨੇ। ਕਿਉਂ? ਭਾਲ ਰੋ ਕੇ ਕਹਿਣ ਲੱਗਾ, ਸਾਈਂ ਜੀ, ਜੇ ਜਾਨ ਸੁੰਨੀਆਂ, ਜਾਨ ਸੁੰਨੀਆਂ, ਜਾਨ ਸੁੰਨੀਆਂ ਲਾਜ ਦੀਆਂ ਗੱਦੀਆਂ, ਬਾਝੋਂ ਪਿਆਰੇ ਪੁੱਤਰਾਂ ਦੇ।
ਮੈਂ ਆ ਤਰਸੇਮ ਸਿੰਘ ਸਾਬੂਆਣਾ, ਤੁਸੀਂ ਦੇਖ ਰਹੇ ਹੋ Sanjha Punjab ਨਿਊਜ਼ ਚੈਨਲ, ਖਬਰ ਸਿਰਫ ਤੁਹਾਡੇ ਲਈ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਵਧੀਆ ਅਤੇ ਧਾਰਮਿਕ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨ ਧੰਨ ਮਹਾਨ ਮਹਾਂਪੁਰਸ਼ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਦੀ ਜਿਹੜੀ ਕੀਤੀ ਹੋਈ ਘਾਲਣਾ ਹੈ, ਜੋ ਉਹਨਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਨਾਨਕ ਦੇਵ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਆਪਣਾ ਜਿਹੜਾ ਸਾਰਾ ਜੀਵਨ ਹੈ ਉਹ ਨਾਮ ਜਪਦਿਆਂ ਹੋਇਆਂ, ਸੇਵਾ ਕਰਦਿਆਂ ਤੇ ਗੁਰੂ ਨਾਨਕ ਦੇਵ ਜੀ ਦੇ ਛਿਆਂ ਗੁਰੂਆਂ ਦੇ ਉਹਨਾਂ ਨੇ ਆਪਣੇ ਅੱਖਾਂ ਦੇ ਨਾਲ ਦਰਸ਼ਨ ਕੀਤੇ ਔਰ ਉਹਨਾਂ ਦੇ ਹੁਕਮ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਉਹਨਾਂ ਨੇ ਆਪਣਾ ਇੱਕ ਸੌ ਬਾਰਾਂ ਸਾਲ ਦਾ ਜਿਹੜਾ ਜੀਵਨ ਹੈ ਉਹ ਬਤੀਤ ਕੀਤਾ। ਔਰ ਅੱਜ ਉਸ ਮਹਾਨ ਮਹਾਂਪੁਰਸ਼ ਹੈ, ਉਹਨਾਂ ਦੀ ਸੇਵਾ ਜਿਹੜੀ ਹੈ, ਉਹਨਾਂ ਦੀ ਘਾਲਣਾ ਹੈ, ਉਹਦਾ ਫਲਸਰੂਪ ਅੱਜ ਜੋ ਹਰੇਕ ਸਾਲ ਦੀ ਤਰ੍ਹਾਂ ਪੰਜ, ਛੇ ਅਤੇ ਸੱਤ ਅਕਤੂਬਰ ਨੂੰ ਬੀੜ ਸਾਹਿਬ ਵਿਖੇ ਮੇਲਾ ਮਨਾਇਆ ਜਾਂਦਾ ਹੈ। ਉਸ ਮੇਲੇ ਤੇ ਦੂਰੋਂ ਨੇੜਿਓਂ ਚੱਲ ਕੇ ਆਉਂਦੀਆਂ ਹੋਈਆਂ ਜਿਹੜੀਆਂ ਸੰਗਤਾਂ ਨੇ, ਉਹਨਾਂ ਦੇ ਵਾਸਤੇ ਰਸਤੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਲੰਗਰਾਂ ਦੀ ਸੇਵਾ, ਮੈਡੀਸਨ ਦੀ ਸੇਵਾ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਅੱਜ ਅਸੀਂ ਖੜੇ ਹਾਂ ਫਿਰੋਜ਼ਪੁਰ ਤੋਂ ਮੱਲਾਂਵਾਲਾ ਰੋਡ, ਫਿਰੋਜ਼ਪੁਰ ਦੇ ਨਜ਼ਦੀਕ ਆਸ਼ੀਰਵਾਦ ਦੇ ਨਾਲ ਔਰ ਇਲਾਕੇ ਦੇ ਸਹਿਯੋਗ ਦੇ ਨਾਲ ਹਰੇਕ ਸਾਲ ਲੰਗਰ ਦੀ ਸੇਵਾ ਕਰਦੇ ਹਨ। ਆਓ, ਇੱਥੋਂ ਦੇ ਜਿਹੜੇ ਪ੍ਰਬੰਧਕ ਸਾਹਿਬਾਨ ਹਨ, ਲੰਗਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ ਹਨ, ਸੇਵਾਦਾਰ ਹਨ, ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਜੀ।
ਅਹ ਸੁਖਵਿੰਦਰ ਸਿੰਘ ਜੀ, ਅਹ ਕਦੋਂ ਤੋਂ ਤੁਸੀਂ ਇਹ ਜਿਹੜੀ ਸੇਵਾ ਹੈ ਉਹ ਅਹ ਸੰਗਤ ਜਾਂ ਆਪਣਾ ਇਲਾਕਾ ਜਿਹੜਾ ਹੈ ਉਹ ਨਿਭਾ ਰਿਹਾ ਹੈ?
ਇਹ ਜੀ ਤਕਰੀਬਨ ਕੋਈ ਨੌ ਦਸ ਸਾਲ ਹੋ ਗਏ ਜੀ, ਤੇ ਸਾਡੇ ਪਿੰਡ ਦੇ ਸਹਿਯੋਗ ਨਾਲ ਮਤਲਬ ਸਾਰੇ ਨਗਰ ਨਿਵਾਸੀ, ਸਾਧ ਸੰਗਤ, ਮਤਲਬ ਬੱਚੇ ਜਿਹੜੇ ਨੇ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਸ ਸੇਵਾ ਦੇ ਵਿੱਚ ਯੋਗਦਾਨ ਪਾਉਂਦੇ ਆ।
ਅਹ ਤੁਸੀਂ ਕੀ ਸਮਝਦੇ ਹੋ ਕਿ ਗੁਰੂ ਨਾਨਕ ਦੇਵ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਵੀਹ ਰੁਪਏ ਦਾ ਲੰਗਰ ਲਾਇਆ ਸੀ, ਉਹ ਜਿਹੜੀਆਂ ਬਰਕਤਾਂ ਉਹਨਾਂ ਨੇ ਪਾਈਆਂ ਸੀ, ਕਿਉਂਕਿ ਆਪਣੇ ਘਰ ਦੇ ਵਿੱਚ ਇੱਕ ਜਾਂ ਦੋ ਮਹਿਮਾਨ ਆ ਜਾਂਦੇ ਨੇ ਤੇ ਆਪਾਂ ਨੂੰ ਉਹਨਾਂ ਨੂੰ ਸੰਭਾਲਣਾ ਔਖਾ ਹੁੰਦਾ, ਲੇਕਿਨ ਇੱਥੇ ਲਗਾਤਾਰ ਪੰਜ ਦਿਨ ਵਾਸਤੇ ਜਿਹੜੀ ਹੈ ਅਥਾਹ ਸੇਵਾ ਚੱਲਦੀ ਹੈ, ਅਥਾਹ ਸੰਗਤ ਆਉਂਦੀ ਹੈ। ਕਿਸ ਤਰ੍ਹਾਂ ਬਰਕਤਾਂ ਵਰਤਦੀਆਂ ਨੇ ਕਿ ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ ਔਰ ਜਿਹੜੇ ਬਜ਼ੁਰਗ ਅਹ ਸਾਡੇ ਨੌਜਵਾਨ ਨੂੰ ਸੇਵਾ ਕਰਦੇ?
ਇਹ ਵੇਖੋ ਜੀ, ਗੁਰੂ ਨਾਨਕ ਪਾਤਸ਼ਾਹ ਨੇ ਵੀਹਾਂ ਰੁਪਈਆਂ ਦਾ ਲੰਗਰ ਚਲਾਇਆ ਸੀ। ਚਲੋ ਉਹਦੀ ਬਦੌਲਤ ਵੀ ਚੱਲਦਾ, ਪਰ ਜਿਹੜਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਹੈ ਨਾ, ਇਹਨਾਂ ਦੀ ਜਿਹੜੀ ਸੇਵਾ ਨਾ ਇੱਕ ਸੌ ਤੇ ਬਾਰਾਂ ਸਾਲ ਦੀ ਸੇਵਾ ਹੈ ਗੁਰੂ ਘਰ ਦੀ। ਇਹਨਾਂ ਦੀ ਸੇਵਾ ਤਾਂ ਅਸੀਂ ਇਹਨਾਂ ਦਾ ਦੇਣ ਹੀ ਨਹੀਂ ਦੇ ਸਕਦੇ। ਬਾਬਾ ਬੁੱਢਾ ਸਾਹਿਬ ਦਾ ਮਤਲਬ ਸੇਵਾ ਅਸੀਂ ਭਾਵੇਂ ਲੱਖ ਕਰਨੇ ਆ, ਪਰ ਨਹੀਂ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਜਿਨ੍ਹਾਂ ਨੇ।
ਜਦੋਂ ਜਿਹੜੀਆਂ ਸੰਗਤਾਂ ਨੇ, ਆਪਾਂ ਦੇਖਦੇ ਹਾਂ ਕਿ ਰਾਜਸਥਾਨ, ਕਰਨਪੁਰ, ਅਹ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਆਉਂਦੀਆਂ ਨੇ, ਨੌਜਵਾਨ, ਬਜ਼ੁਰਗ ਨੇ, ਜਦੋਂ ਉਹਨਾਂ ਸੰਗਤਾਂ ਦੀ ਤੁਸੀਂ ਸੇਵਾ ਕਰਦੇ ਹੋ ਮੈਡੀਸਨ ਦੇ ਰੂਪ ਵਿੱਚ ਜਾਂ ਲੰਗਰ ਦੇ ਰੂਪ ਵਿੱਚ, ਕੀ ਉਹਨਾਂ ਸੰਗਤਾਂ ਦੇ ਵਿੱਚੋਂ ਬਾਬਾ ਜੀ ਦਾ ਜਿਹੜਾ ਰੂਪ ਹੈ, ਬਾਬਾ ਜੀ ਦੇ ਜਿਹੜੇ ਦਰਸ਼ਨ ਨੇ, ਉਹ ਨਸੀਬ ਹੁੰਦੇ?
ਬਿਲਕੁਲ ਜੀ, ਬਿਲਕੁਲ। ਇਹ ਮਤਲਬ ਜਦੋਂ ਸੰਗਤਾਂ ਲੰਘਦੀਆਂ ਨਾ, ਬੱਚੇ ਬਜ਼ੁਰਗ ਉਹਨਾਂ ਵੱਲ ਵੇਖ ਕੇ ਉਹਨਾਂ ਨੂੰ ਅਸੀਂ ਹੱਥ ਜੋੜ ਕੇ ਅੱਗੋਂ ਆਣੇ ਵੀ ਸਾਡਾ ਬਾਬਾ ਜੀ ਸਾਡਾ ਲੰਗਰ ਛਕ ਕੇ ਜਾਇਆ ਜੇ। ਮਤਲਬ ਇਸ ਤਰ੍ਹਾਂ ਦਾ ਕਿ ਵੀ ਸਾਨੂੰ ਵੇਖ ਕੇ ਹੀ ਆਉਂਦਾ ਵੀ ਇਹਨਾਂ ਦੀ ਦੇਖੋ ਘਾਲਣਾ ਕਿੰਨੀ, ਕਿੱਥੋਂ ਤੁਰ ਕੇ ਸੰਗਤਾਂ, ਉਹਨਾਂ ਦੇ ਪੈਰਾਂ 'ਤੇ ਛਾਲੇ ਪਏ ਹੁੰਦੇ, ਪੱਟੀਆਂ ਬੱਧੀਆਂ ਹੁੰਦੀਆਂ ਨੇ। ਮੈਡੀਸਨ ਇੱਥੋਂ ਅਸੀਂ ਵੀ ਮੁਹੱਈਆ ਕਰਾਉਣੇ ਆ, ਅਤੇ ਸੰਗਤਾਂ ਦਾ ਬਹੁਤ ਹੀ ਜ਼ੋਰ ਨਾਲ ਇਹ ਸੇਵਾ, ਮਤਲਬ ਉਹਨਾਂ ਦੀ ਵੀ ਸੇਵਾ ਹੈ, ਮਤਲਬ ਸੰਗਤ ਦੀ ਵੀ ਸੇਵਾ, ਅਤੇ ਸਾਡੇ ਪਿੰਡ ਵੱਲੋਂ ਵੀ ਇਹਨਾਂ ਦੀ ਵੀ ਬਹੁਤ ਸੇਵਾ, ਮਤਲਬ ਇਹਨਾਂ ਦਾ ਉਪਰਾਲਾ ਕੀਤਾ ਪਿੰਡ ਵਾਸੀਆਂ ਨੇ।
ਅਹ ਇਸ ਵਾਰੀ ਕੀ ਹੋਇਆ ਹੈ ਕਿ ਅਹ ਚਲੋ ਜਿਹੜੀਆਂ ਇਲੈਕਸ਼ਨ ਹੁੰਦੀਆਂ ਨੇ ਉਹ ਤਾਂ ਚੱਲਦੀਆਂ ਰਹਿੰਦੀਆਂ ਨੇ, ਲੇਕਿਨ ਇਸ ਵਾਰੀ ਜਿਹੜੀਆਂ ਇਲੈਕਸ਼ਨ ਨੇ ਪਿੰਡਾਂ ਦੀ, ਖਾਸ ਕਰਕੇ ਸਰਪੰਚੀ ਦੇ ਇਲੈਕਸ਼ਨ ਨੇ, ਉਹ ਇਸ ਮੇਲੇ ਦੇ ਵਿੱਚ ਹੀ ਆ ਗਏ ਨੇ। ਇਹਦੇ ਨਾਲ ਤੁਸੀਂ ਜਿਹੜੇ ਸਾਡੇ ਅਹ, ਪਿੰਡਾਂ ਦੇ ਨੌਜਵਾਨ, ਆਪਣਾ ਪਿੰਡ ਨਹੀਂ, ਸਾਰੇ ਪਿੰਡਾਂ ਦੇ ਜਿਹੜੇ ਨੌਜਵਾਨ ਜਿਹੜੇ ਇਸ ਤੋਂ ਪਹਿਲਾਂ ਵੱਧ ਚੜ੍ਹ ਕੇ ਸੇਵਾ ਕਰਦੇ ਸੀ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਸਿਆਸਤ ਜਿਹੜੀ ਹੈ ਉਹ ਇੱਕ ਥਾਂ ਤੇ ਹੈ ਔਰ ਜਿਹੜੀ ਬਾਬਾ ਬੁੱਢਾ ਸਾਹਿਬ ਜੀ ਦੀ ਸੇਵਾ ਹੈ ਉਹ ਸਾਨੂੰ ਅਹ, ਇਹ ਨਿਸ਼ਕਾਮ ਹੋ ਕੇ ਕਰਨੀ ਚਾਹੀਦੀ ਹੈ?
ਹਾਂਜੀ ਹਾਂਜੀ ਸਾਡੇ ਜਿਹੜੇ ਗੁਆਂਢੀ ਪਿੰਡ ਨੇ ਉਹਨਾਂ ਨੂੰ ਵੀ ਅਸੀਂ, ਚਲੋ ਸਾਡੇ ਪਿੰਡ ਦੀ ਵੀ ਸਹਿਮਤੀ ਹੋ ਗਈ ਤਕਰੀਬਨ, ਤੇ ਜਿਹੜੇ ਦੂਜੇ ਪਿੰਡ ਸਾਡੇ ਨਾਲ ਸਹਿਯੋਗ ਦਿੰਦੇ ਸੀ ਥੋੜ੍ਹਾ ਜਿਹਾ ਘੱਟ ਆਇਆ, ਪਰ ਉਹਨਾਂ ਨੂੰ ਅਸੀਂ ਜਦੋਂ ਕੋਈ ਉਹਨਾਂ ਦਾ ਪਿੰਡ ਵਾਸੀ ਕੋਈ ਮਿਲਦਾ ਨਾ ਤੇ ਉਹਨਾਂ ਨੂੰ ਅੱਗੇ ਰਿਕੁਐਸਟ ਕਰਨੇ ਆ ਅਸੀਂ ਰਿਕੁਐਸਟ ਵੀ ਸਾਨੂੰ ਨਾਲ ਯਾਰ ਸੇਵਾ ਅੱਗੇ ਤਰ੍ਹਾਂ ਹੀ ਕਰੋ, ਇਲੈਕਸ਼ਨ ਤਾਂ ਆਉਂਦੇ ਜਾਂਦੇ ਰਹਿੰਦੇ ਨੇ ਤੇ ਤੁਸੀਂ ਸਾਡੇ ਨਾਲ ਜਿਵੇਂ ਅੱਗੇ ਸਹਿਯੋਗ ਦਿੰਦੇ ਸੀ ਨਾ ਉਸੇ ਤਰ੍ਹਾਂ ਸਹਿਯੋਗ ਦਿਓ ਸਾਨੂੰ।
ਕੀ ਤੁਸੀਂ ਸਮਝਦੇ ਹੋ ਕਿ ਜਿਹੜਾ ਇਲੈਕਸ਼ਨ ਹੈ ਇਹ ਮਤਲਬ ਕਿ ਸਰਕਾਰ ਨੂੰ, ਕਿਉਂਕਿ ਬੜਾ ਮਹਾਨ ਇਹ ਮੇਲਾ ਹੈ ਔਰ ਪੂਰਾ ਪੰਜਾਬ ਨਹੀਂ, ਦੇਸ਼ ਵਿਦੇਸ਼ ਤੋਂ ਵੀ ਸੰਗਤਾਂ ਜਿਹੜੀਆਂ ਨੇ ਇੱਥੇ ਆਉਂਦੀਆਂ ਨੇ, ਔਰ ਥੋੜ੍ਹਾ ਜਿਹੜਾ ਇਲੈਕਸ਼ਨ ਹੈ ਇਸ ਨੂੰ ਅੱਗੇ ਪਿੱਛੇ ਕੀਤਾ ਜਾ ਸਕਦਾ ਹੈ?
ਹਾਂਜੀ ਹਾਂਜੀ ਇਹ ਤਾਂ ਸਰਕਾਰ ਨੂੰ ਵੈਸੇ ਚਾਹੀਦਾ ਸੀ ਵੀ ਜਿਹੜੇ ਇਹ ਦਿਨ ਸੀ ਨਾ ਇਹਨਾਂ ਤੋਂ ਮਤਲਬ ਵੇਖ ਕੇ ਇਹਨਾਂ ਵੱਲ ਇਹਨਾਂ ਨੂੰ ਅੱਗੇ ਪਿੱਛੇ ਜ਼ਰੂਰ ਇਲੈਕਸ਼ਨ ਕਰਨਾ ਚਾਹੀਦਾ ਸੀ।
ਸੋ ਇਹ ਸਨ ਪਿੰਡ ਆਮੇ ਵਾਲੇ ਤੋਂ ਜੋ ਸਾਡੇ ਲੰਗਰ ਦੇ ਪ੍ਰਬੰਧਕ ਸਾਹਿਬਾਨ ਹਨ ਉਹ, ਔਰ ਆਪ ਜੀ ਦੇਖ ਰਹੇ ਹੋ ਕਿ ਨਾਲ ਡਾਕਟਰ ਸਾਹਿਬਾਨ ਬੈਠੇ ਹੋਏ ਨੇ, ਜਿਹੜੇ ਕਿ ਜਿਹੜੇ ਨੌਜਵਾਨ ਜਾਂ ਬਜ਼ੁਰਗ ਆ ਰਹੇ ਨੇ ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ, ਕਿਉਂਕਿ ਦੋ ਢਾਈ ਸੌ ਕਿਲੋਮੀਟਰ ਤੋਂ ਪੈਦਲ ਤੁਰ ਕੇ ਆਉਣਾ ਔਰ ਰਸਤੇ ਦੇ ਵਿੱਚ ਸਰੀਰਕ ਤੌਰ ਤੇ ਬੜੀ ਤਰ੍ਹਾਂ ਦੀਆਂ ਜਿਹੜੇ ਡਿਫੈਕਟ ਨੇ ਸਰੀਰ ਤੇ ਆ ਜਾਂਦੇ ਨੇ, ਉਹਨਾਂ ਨੂੰ ਵੀ ਠੀਕ ਕੀਤਾ ਜਾਂਦਾ ਹੈ, ਲੰਗਰ ਦੀ ਸੇਵਾ ਕੀਤੀ ਜਾਂਦੀ ਹੈ, ਨਾਲ ਦਵਾ ਦਾਰੂ ਦੀ ਵੀ ਸੇ- ਸੇਵਾ ਕੀਤੀ ਜਾਂਦੀ ਹੈ। ਔਰ ਆਪ ਜੀ ਨੇ ਸੁਣਿਆ ਹੈ ਪ੍ਰਬੰਧਕ ਅ, ਸੱਜਣਾ ਤੋਂ ਕਿ ਉਹਨਾਂ ਦੇ ਮਨ ਦੇ ਵਿੱਚ ਇੱਕ ਚਾਅ ਹੁੰਦਾ ਹੈ ਕਿ ਸਾਲ ਬਾਅਦ ਸੰਗਤ ਜਦੋਂ ਆਉਂਦੀ ਹੈ, ਜਦੋਂ ਅਸੀਂ ਅ, ਪੈਦਲ ਜਾਂਦੀ ਸੰਗਤ ਨੂੰ ਜਾਂ ਜਿਹੜੀ ਟਰਾਲੀ ਨਾਲ ਜਾਂਦੀ ਸੰਗਤ ਹੈ ਉਸ ਨੂੰ ਦੇਖਦੇ ਹਾਂ ਤੇ ਸਾਨੂੰ ਬਾਬਾ ਬੁੱਢਾ ਸਾਹਿਬ ਦੀ ਜਿਹੜੀ ਕੀਤੀ ਹੋਈ ਸੇਵਾ ਹੈ, ਜਿਹੜੀ ਘਾਲਣਾ ਹੈ, ਉਹਨਾਂ ਦੀ ਜਿਹੜੀ ਨਿਮਰਤਾ ਹੈ, ਉਹ ਯਾਦ ਆ ਜਾਂਦੀ ਹੈ ਜੀ। ਅ, Sanjha Punjab ਨਿਊਜ਼ ਚੈਨਲ ਵਾਸਤੇ ਮੈਂ ਤਰਸੇਮ ਸੰਧੂ ਸਾਬੂਆਣਾ, ਧੰਨਵਾਦ।